ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੈਂ ਆਸ਼ਾ ਕਰਦਾ ਹਾਂ ਕਿ ਆਪ ਸਭ ਚੜ੍ਹਦੀ ਕਲਾ ਵਿੱਚ ਹੀ ਹੋਵੋਗੇ। ਅੱਜ ਆਪਾਂ ਗੁਰਦਾਸਪੁਰ ਸਾਈਡ ਵੱਲ ਗਏ ਸੀ ਤੇ ਆਪਾਂ ਬਹੁਤ ਟਾਈਮ ਪਹਿਲਾਂ ਉੱਥੇ ਇੱਕ ਗੁਰਦੁਆਰੇ ਦਰਸ਼ਨ ਕੀਤੇ ਸੀ। ਗੁਰਦੁਆਰੇ ਦਾ ਨਾਮ ਹੈ ਟਾਹਲੀ ਸਾਹਿਬ, ਜੋ ਕਿ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਨਾਲ ਸੁਸ਼ੋਭਿਤ ਹੈ। ਮੈਂ ਅਰਸ਼ਦੀਪ ਜੀ ਨੂੰ ਪੁੱਛਿਆ ਕਿ ਖਾਲਸਾ ਜੀ, ਦਰਸ਼ਨ ਦਿਦਾਰਿਆਂ ਲਈ ਚੱਲੀਏ ਗੁਰਦੁਆਰਾ ਸਾਹਿਬ ਦੇ? ਤੇ ਅਰਸ਼ਦੀਪ ਸਿੰਘ ਕਹਿੰਦਾ, ਚਲੋ ਬਾਬਾ ਜੀ, ਮਾਰ ਦਈਏ ਚਾਲੇ। ਫਿਰ ਅਸੀਂ ਜਾ ਰਹੇ ਹਾਂ ਤੇ 6 ਕਿਲੋਮੀਟਰ ਇੱਥੋਂ ਰਹਿ ਗਿਆ ਹੈ ਦੂਰੀ। ਦੂਰੀ 6 ਕਿਲੋਮੀਟਰ ਰਹਿ ਗਈ ਹੈ। ਹੁਣ ਆਪਾਂ ਗੁਰਦੁਆਰੇ ਦੇ ਗੇਟ ਦੇ ਅੰਦਰ ਐਂਟਰ ਕਰ ਚੁੱਕੇ ਹਾਂ। ਇੱਥੋਂ ਆਪ ਜੀ ਨੂੰ ਵੀ ਗੁਰਦੁਆਰਾ ਦਿਖ ਰਿਹਾ ਹੈ ਤੇ ਇਸ ਗੁਰਦੁਆਰੇ ਦੀ ਪਾਰਕਿੰਗ ਆ ਗਈ ਹੈ ਤੇ ਆਪਾਂ ਗੱਡੀ ਪਾਰਕ ਕਰਕੇ ਫਿਰ ਦਰਸ਼ਨ ਦਿਦਾਰੇ ਕਰਾਂਗੇ ਅਤੇ ਆਪ ਜੀ ਨੂੰ ਵੀ ਦਰਸ਼ਨ ਦਿਦਾਰੇ ਕਰਾਵਾਂਗੇ। ਇੱਥੋਂ ਦਾ ਇਤਿਹਾਸ ਵੀ ਆਪ ਜੀ ਨੂੰ ਦੱਸਾਂਗੇ ਕਿ ਇੱਥੋਂ ਦਾ ਕੀ ਇਤਿਹਾਸ ਹੈ। ਇਹ ਗੁਰਦੁਆਰਾ ਸਾਹਿਬ ਗੁਰਦਾਸਪੁਰ ਤੋਂ 12 ਕਿਲੋਮੀਟਰ ਦੀ ਦੂਰੀ ਤੇ ਹੈ। ਇੱਕ ਸਰਹੱਦੀ ਪਿੰਡ ਵਿੱਚ ਪੈਂਦਾ ਹੈ, ਜਿਸ ਦਾ ਨਾਮ ਗਾਲ੍ਹੜੀ ਹੈ। ਦੂਰ ਦੂਰ ਤੋਂ ਸੰਗਤਾਂ ਗੁਰਦੁਆਰੇ ਸਾਹਿਬ ਜੀ ਦੇ ਦਰਸ਼ਨ ਦਿਦਾਰਿਆਂ ਲਈ ਆਉਂਦੀਆਂ ਹਨ ਅਤੇ ਇੱਥੋਂ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਹਨ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਜਨਮ ਭਾਦੋ ਸੁਦੀ ਨਾਵੀਂ 1551 ਬਿਕਰਮੀ ਨੂੰ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ, ਪੰਜਾਬ ਵਿੱਚ ਹੋਇਆ ਸੀ। ਬਚਪਨ ਵਿੱਚ ਬਾਬਾ ਜੀ ਕਈ ਕਈ ਦਿਨ ਭਗਤੀ ਵਿੱਚ ਲੀਨ ਰਹਿੰਦੇ ਸਨ। ਬਾਬਾ ਜੀ ਨੇ ਸੰਸਾਰ ਦੇ ਦੂਰ ਦੂਰ ਸਥਾਨਾਂ ਦੀ ਯਾਤਰਾ ਕੀਤੀ ਹੈ ਅਤੇ ਦੁਨੀਆ ਨੂੰ ਤਾਰਿਆ ਹੈ। ਬਾਬਾ ਜੀ 150 ਸਾਲ ਤੱਕ ਦੁਨੀਆ ਨੂੰ ਤਾਰਦੇ ਰਹੇ। ਜਿੱਥੇ ਜਿੱਥੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਯਾਤਰਾ ਕੀਤੀ ਹੈ, ਉਹਨਾਂ ਸਥਾਨਾਂ ਉੱਪਰ ਇਤਿਹਾਸਿਕ ਗੁਰਦੁਆਰੇ ਸੁਸ਼ੋਭਿਤ ਹਨ। ਜਦੋਂ ਬਾਬਾ ਜੀ ਸ਼੍ਰੀ ਚੰਦ ਮਹਾਰਾਜ ਜੀ ਕਸਬਾ ਡੇਰਾ ਬਾਬਾ ਨਾਨਕ ਦੀ ਕੱਚੀ ਪਗਡੰਡੀ ਦੇ ਰਸਤੇ ਤੋਂ ਚੱਲ ਕੇ ਇਸ ਇਲਾਕੇ ਵਿੱਚ ਆਏ ਸਨ। ਬਾਬਾ ਜੀ ਇੱਕ ਟਾਹਲੀ ਦੇ ਰੁੱਖ ਥੱਲੇ ਰੁਕੇ ਸਨ। ਕਿਸੇ ਨੇ ਇਲਾਕੇ ਦੇ ਲੋਕਾਂ ਨੂੰ ਦੱਸਿਆ ਕਿ ਬਾਬਾ ਜੀ ਰਾਵੀ ਦਰਿਆ ਦੇ ਕੰਢੇ ਤੇ ਸਮਾਧੀ ਲਾ ਕੇ ਬੈਠੇ ਹਨ ਅਤੇ ਇਲਾਕੇ ਦੇ ਲੋਕ ਇਕੱਠੇ ਹੋ ਕੇ ਬਾਬਾ ਜੀ ਕੋਲ ਫਰਿਆਦ ਲੈ ਕੇ ਗਏ। ਉਸ ਸਮੇਂ ਬਾਬਾ ਜੀ ਟਾਹਲੀ ਦੀ ਦਾਤਣ ਕਰ ਰਹੇ ਸਨ। ਇਲਾਕੇ ਦੇ ਲੋਕਾਂ ਨੇ ਬਾਬਾ ਜੀ ਨੂੰ ਫਰਿਆਦ ਕੀਤੀ ਕਿ ਦਰਿਆ ਦੇ ਹੜ੍ਹ ਦੇ ਨਾਲ ਸਾਡੀਆਂ ਫਸਲਾਂ ਖਰਾਬ ਹੋ ਜਾਂਦੀਆਂ ਹਨ, ਜਿਸ ਨਾਲ ਸਾਡੇ ਘਰ ਦਾ ਗੁਜ਼ਾਰਾ ਹੁੰਦਾ ਹੈ, ਸਾਡੇ ਖਾਣ ਲਈ ਵੀ ਫਸਲ ਨਹੀਂ ਬਚਦੀ। ਬਾਬਾ ਜੀ ਨੇ ਆਪਣੇ ਮੂੰਹ ਵਿੱਚੋਂ ਦਾਤਣ ਕੱਢ ਕੇ ਰਾਵੀ ਦਰਿਆ ਦੇ ਕੰਢੇ ਤੇ ਗੱਡ ਦਿੱਤੀ ਅਤੇ ਰਾਵੀ ਦਰਿਆ ਦੇ ਵੱਲ ਮੂੰਹ ਕਰਕੇ ਬੋਲੇ, ਜਾ ਭਾਈ ਜਾ, ਕਿਉਂ ਲੋਕਾਂ ਨੂੰ ਤੰਗ ਕਰਦੀ ਏਂ? ਜਾ, ਆਪਣੇ ਰਸਤੇ ਬਦਲ ਲੈ। ਰਾਵੀ ਦਰਿਆ ਹੁਣ ਇਸ ਕਸਬੇ ਤੋਂ 4-5 ਕਿਲੋਮੀਟਰ ਦੂਰੀ ਤੇ ਵਹਿ ਰਹੀ ਹੈ।
ਬਾਬਾ ਜੀ ਨੇ ਇਲਾਕੇ ਦੇ ਲੋਕਾਂ ਨੂੰ ਕਿਹਾ ਕਿ ਇਸ ਸਥਾਨ ਤੇ ਜੋ ਵੀ ਸ਼ਰਧਾ ਨਾਲ ਆ ਕੇ ਸਾਨੂੰ ਯਾਦ ਕਰੇਗਾ, ਅਸੀਂ ਹਾਜ਼ਰ ਨਾਜ਼ਰ ਹੋਵਾਂਗੇ ਅਤੇ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਿਆ ਕਰਾਂਗੇ। ਬਾਬਾ ਸ੍ਰੀ ਚੰਦ ਮਹਾਰਾਜ ਜੀ ਆਪਣੇ ਬਚਨਾਂ ਦੀਆਂ ਪਾਲਣਾ ਕਰਦੇ ਹੋਏ ਅੱਜ ਵੀ ਹਾਜ਼ਰ ਨਾਜ਼ਰ ਹਨ।
ਇਸ ਗੁਰਦੁਆਰਾ ਸਾਹਿਬ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਬਿਰਾਜਮਾਨ ਹਨ ਅਤੇ ਇਸ ਸਥਾਨ ਤੇ ਬਾਬਾ ਜੀ ਦੀ ਮੂਰਤੀ ਅਤੇ ਇਸ ਤੋਂ ਪਿਛਲੀ ਬੈਕ ਸਾਈਡ ਤੇ ਜੋ ਕਿ ਬਾਬਾ ਜੀ ਨੇ ਦਾਤਣ ਕਰਕੇ ਗੱਡ ਦਿੱਤੀ ਸੀ, ਉਸ ਗੱਡੀ ਹੋਈ ਦਾਤਣ ਦੀ ਟਾਹਲੀ ਇੱਥੇ ਅੱਜ ਵੀ ਮੌਜੂਦ ਹੈ। ਆਹ ਦਰਸ਼ਨ ਕਰੋ ਪਿਆਰੀ ਸਾਧ ਸੰਗਤ ਜੀ ਉਸ ਟਾਹਲੀ ਸਾਹਿਬ ਜੀ ਦੇ। ਅਤੇ ਬਾਬਾ ਜੀ ਦੇ ਜੀਵਨ ਨਾਲ ਜਿੰਨੇ ਵੀ ਚਰਿੱਤਰ ਇਹ ਆਪ ਜੀ ਨੂੰ ਦਿਖਾਈ ਦੇ ਰਹੇ ਹਨ। ਇਸ ਸਥਾਨ ਤੇ ਸੰਗਤਾਂ ਆਪਣੀਆਂ ਅਰਦਾਸਾਂ ਕਰਵਾ ਕੇ ਇੱਥੋਂ ਝੋਲੀਆਂ ਭਰਦੀਆਂ ਹਨ ਅਤੇ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ ਹਨ। ਇਹ ਸ਼ਹੀਦੀ ਜੋਤ ਜਗ ਰਹੀ ਹੈ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਮਾਤਾ ਸੁਲੱਖਣੀ ਜੀ ਦੀ ਗੋਦ ਵਿੱਚ ਖੇਲ ਰਹੇ ਹਨ। ਇੱਧਰ ਸ਼੍ਰੀ ਚੰਦ ਜੀ ਮਹਾਰਾਜ ਜੀ ਦੀਆਂ ਤਸਵੀਰਾਂ ਆਪ ਜੀ ਦਰਸ਼ਨ ਕਰ ਰਹੇ ਹੋ। ਇਹ ਉਹ ਟਾਹਲੀ ਸਾਹਿਬ ਜੀ ਜੋ ਸੰਗਤਾਂ ਆਈਆਂ ਸਨ, ਉਸ ਵੇਲੇ ਦੀਆਂ ਤਸਵੀਰਾਂ ਹਨ। ਆਪ ਜੀ ਤਸਵੀਰਾਂ ਦੇ ਦਰਸ਼ਨ ਕਰੋ। ਵਾਹਿਗੁਰੂ ਜੀ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਨਾਲ ਬਚਨ ਬਿਲਾਸ ਕਰਦੇ ਹੋਏ ਇਹ ਚਰਿੱਤਰ ਦਰਸਾਇਆ ਗਿਆ ਹੈ। ਆਓ ਹੁਣ ਆਪਾਂ ਆਪ ਜੀ ਨੂੰ ਖੂਹ ਦੇ ਦਰਸ਼ਨ ਕਰਵਾਵਾਂਗੇ, ਜੋ ਕਿ ਪਾਵਨ ਪਵਿੱਤਰ ਇਤਿਹਾਸਿਕ ਖੂਹ ਹੈ। ਇਹ ਖੂਹ ਪੁਰਾਤਨ ਹੈ ਅਤੇ ਇਹ ਦਰਬਾਰ ਦੇ ਅੰਦਰ ਹੀ ਸੁਸ਼ੋਭਿਤ ਹੈ, ਜੋ ਕਿ ਇਸ ਦਾ ਜਲ ਇਸ ਦੇ ਬਾਹਰਲੇ ਬੰਨੇ ਜਲ ਮਿਲਦਾ ਹੈ। ਖੂਹ ਦਾ ਜਲ ਬਾਹਰਲੇ ਬੰਨੇ ਟੂਟੀਆਂ ਲੱਗੀਆਂ ਹੋਈਆਂ ਹਨ। ਆਪ ਜੀ ਇੱਥੇ ਦੇਖ ਸਕਦੇ ਹੋ। ਅਗਰ ਇਤਿਹਾਸ ਦੱਸਦਿਆਂ ਵਾਹਿਗੁਰੂ ਜੀ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਆਪ ਮਾਫ ਕਰ ਲੈਣਾ, ਕਿਰਪਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।